ਸਰਨਾ ਪਹਿਲੀ ਗੱਲ ਇਹ ਹੈ ਜੀ ਕਿ ਗੜੀ ਫਿਲਮ ਲੱਗਦੀ ਹੈ ਸ਼ਾਹਕੋਟ ਇਹ ਫਿਲਮ ਪੰਜਾਬ ਦੇ ਵਿੱਚ ਬਿਲਕੁਲ ਨਹੀਂ ਚੱਲਣ ਦਿੱਤੀ ਜਾਏਗੀ ਕਿਉਂਕਿ ਇਹਦੇ ਅੰਦਰ ਗੜੀ ਦੇਸ਼ ਦੇਸ਼ ਪੱਖੀ ਜਿਹੜੀ ਪਾਕਿਸਤਾਨ ਕੋ ਦੀ ਭਾਵਨਾ ਜਾਗ ਰਹੀ ਹੈ ਸਰਨਾ ਪਹਿਲਾਂ ਮੈਂ ਪੂਰੇ ਪੰਜਾਬ ਦੇ ਸ਼ਿਵਕੈਨਿਕਾਂ ਨੂੰ ਕਹਿ ਰਿਹਾ ਹਾਂ ਕਿ ਇਹਦਾ ਮੂੰਹ ਕਾਲਾ ਕੀਤਾ ਜਾਵੇ ਸਾਡੇ ਸਾਰੇ ਥੀਏਟਰਾਂ ਦੇ ਵਿੱਚ ਜਿੰਨੇ ਵੀ ਅੱਜ ਕੱਲ ਬਹੁਤ ਜਲਦੀ ਲੱਪਾ ਐਸਐਸਪੀ ਮਿਸਟਰ ਕਾਮੂਰ ਮਰੁੰਡਣ ਦਵਾਂਗੇ ਕਿ ਇਹ ਫਿਲਮ ਦਾ ਫਿਲਮ ਨੂੰ ਬੈਨ ਕਰਾਇਆ ਜਾਵੇ ਫਿਲਮ ਆਪਾਂ ਬਿਲਕੁਲ ਨਹੀਂ ਚੱਲਣ ਦੇਣੀ ਔਰ ਮੈਂ ਕਹਿੰਦਾ ਵੀ ਪੰਜਾਬੀਆਂ ਨੂੰ ਹੱਥ ਜੋੜ ਕੇ ਮੈਂ ਕੌਲ ਕਹਿਣਾ ਅਪੀਲ ਦੀ ਗਰੂਰੁੰਦਾਵਾ ਜਿੱਥੇ ਵੀ ਇਹਦਾ ਪ੍ਰੋਗਰਾਮ ਲੱਗੇ ਜਿਹੜਾ ਮੂੰਹ ਪਾਲਾ ਕੀਤਾ ਜਾਵੇ ਕਿਉਂਕਿ ਇਹ ਚੰਨ ਪੈਸੇ ਕਮਾਣ ਲਈ ਦੇਖੋ ਕਿਦਾਂ ਇਹ ਕਿਦਾਂ ਦੇਖੋ ਚੰਨ ਪੈਸੇ ਕਮਾਣ ਲਈ ਕਿਦਾਂ ਦੇਖੋ ਮੈਨੂੰ ਇਹ ਸਮਝ ਨਹੀਂ ਆਉਂਦੀ ਇਹਨਾਂ ਅੰਦਰ ਕਿਹੜੀ ਭਾਵਨਾ ਹੈਗੀ ਆ ਜਿਹੜੀ ਹਿੰਦੁਸਤਾਨ ਦੇ ਪ੍ਰਤੀ ਹਿੰਦੁਸਤਾਨ ਦੇ ਪ੍ਰਤੀ ਫਿਲਮ ਬਣਾਓ ਤੁਸੀਂ ਕੋਈ ਵੀ ਬਣਾਣੀ ਹੈ ਹਿੰਦੁਸਤਾਨ ਜਿੰਦਾਬਾਦ ਨਾਰੇ ਹਿੰਦੁਸਤਾਨ ਦੇ ਬਾਰੇ ਕੋਠੀ ਹਿੰਦੁਸਤਾਨ ਬਾਰੇ ਕੋਠੀ ਵੀ ਫਿਲਮ ਬਣਾਓ ਤੁਸੀਂ ਯਾਰ ਕੇ ਮੈਂ ਕਹਿੰਦਾ ਯਾਰ ਕੇ ਜਿਹੜੀ ਪਾਕਿਸਤਾਨ ਦੇ ਬਿਲਕੁਲ ਸੇਮ ਭਾਵਨਾ ਜਾਗੀ ਆ ਇਹਨੂੰ ਸ਼ੇਵਸਾਨੀ ਖਤਮ ਕਰਾਂਗੇ ਕਿ ਇਹ ਤਾਂ ਨਹੀਂ ਜਦ ਵੀ ਕਿ ਐਮਰਜੈਂਸੀ ਫਿਲਮ ਵੀ ਚੱਲੇਗੀ ਦੇਸ਼ ਪੱਕੀ ਦੀ ਫਿਲਮ ਹੈ ਬਿਲਕੁਲ ਬੰਦ ਨਹੀਂ ਹੋਏਗੀ ਕਿਉਂਕਿ ਇਹ ਵੀ ਫਿਲਮ ਬੰਦ ਕਰਾਉਣ ਲਈ ਮੈਂ ਆਲ ਪੰਜਾਬੀਆਂ ਨੂੰ ਕਹਿੰਦਾ ਕਿ ਪੰਜਾਬ ਦੇ ਵਿੱਚ ਇਹਦੀ ਫਿਲਮ ਨੂੰ ਅਸੀਂ ਬੈਨ ਕਰਾਵਾਂਗੇ ਔਰ ਇਹਦੀ ਗੁਰੂ ਨਦਾਵਾ ਦੀ ਫਿਲਮ ਤਾਂ ਕੋ ਬਿਲਕੁਲ ਨਹੀਂ ਚੱਲਣ ਦਾਂਗੇ ਕਿਉਂਕਿ ਇਹਦਾ ਪਤਾ ਨਹੀਂ ਕੀ ਮਕਸਦ ਹੈ ਮੈਂ ਨਹੀਂ ਜਾਣਦਾ ਇਹਦਾ ਡੀਐਨਏ ਤੱਕ ਲਾਇਆ ਜਾਵੇ ਕੀ ਇਹ ਹਿੰਦੂस्तानी ਹੈ ਜਾਂ ਪਾਕਿਸਤਾਨੀ ਹੈ ਕਿਉਂਕਿ ਇਹਨਾਂ ਨੇ ਇਹੀ ਸ਼ਰਤ ਨੇ ਜਿਹੜਾ ਪਬਲਿ ਸਿਟੀ ਲੈਣ ਲਈ ਚੰਗ ਪਬਲਿ ਸਿਟੀ ਲੈਣ ਲਈ ਆਪਣੇ ਕਿਨ ਨੂੰ ਜਾਣ ਕੇ ਬੜਾਵਾ ਦੇ ਰਹੇ ਨੇ ਫਿਲਮ ਆਪਾਂ ਬਿਲਕੁਲ ਵੀ ਫਿਲਮ ਚੱਲਣਾਂ ਮੈਂ ਕਹਣਾ ਚਾਹੇ ਜੋ ਮਰਜੀ ਹੋਵੇ ਜੀ ਇਹ ਫਿਲਮ ਦਾ ਬਾਇਕ ਕੱਟ ਹੋਏਗਾ ਫਿਲਮ ਬਿਲਕੁਲ ਹੀ ਚੱਲਣ ਦਿੱਤੀ ਜਾਏਗੀ ਕਿਉਂਕਿ ਸਾਡੇ ਸੈਨਿਕ ਬੈਠੇ ਨੇ ਸਾਡੀ ਸੁਰੱਖਿਆ ਲਈ ਅਸੀਂ ਦੇਖੋ ਤੁਸੀਂ ਪੱਤਰਕਾਰ ਸਾਹਿਬ ਮੈਂ ਦੇਖ ਲਓ ਕਿੰਨਾ ਆਰਾਮ ਇੱਥੇ ਬੈਠੇ ਆ ਐਸ਼ ਕਰ ਰਹੇ ਹੋਈ ਸਾਡੇ ਸੈਨਿਕ ਬੈਠੇ ਨੇ ਕਿੱਥੇ ਸਾਡੀ ਸੁਰੱਖਿਆ ਲਈ ਔਰ ਇਹ ਲੋਕ ਪੈਸੇ ਕਮਾਣ ਲਈ ਦੇਖੋ ਕਿਦਾਂ ਸਾਡੇ ਸਾਡੇ ਮੈਂ ਕਹਣਾ ਸੋਚਣਾ ਚਾਹੀਦਾ ਇਹਨਾਂ ਨੂੰ ਕਿ ਤੁਸੀਂ ਪੈਸਿਆਂ ਲਈ ਕੀ ਕਰ ਰਹੇ ਹੋ ਫਿਲਮ ਬਣਾ ਰਹੀਆਂ ਤੁਸੀਂ ਹਿੰਦੁਸਤਾਨ ਪ੍ਰਦੀਪ ਨਾਓ ਹਿੰਦੁਸਤਾਨ ਜਿੰਦਾਬਾਦ ਹਿੰਦੁਸਤਾਨ ਜਿੰਦਾਬਾਦ ਦੇ ਨਾਰੇ ਲਗਾਓ ਪਰ ਤੁਸੀਂ ਲੋਕ ਬਾਈਕਾਟ ਨਾ ਇਹ ਫਿਲਮ ਦਾ ਬਾਈਕਾਟ ਕਰਾਉਂਗਾ ਔਰ ਫਿਲਮ ਪੂਰੇ ਪੰਜਾਬਦਰ ਦੂਰ ਤੋਂ ਸਵਾਪ ਕਰੀ ਗਏ ਸੈਂਸਰ ਬੋਰਡ ਨੂੰ ਸੈਂਸਰ ਬੋਲੂ ਸੋਚਣਾ ਚਾਹੀਦਾ ਇਹ ਫਿਲਮ ਦਾ ਬਾਈਕਾਟ ਟਿਕ ਇਹੋ ਜੀ ਫਿਲਮ ਪੰਜਾਬ ਚ ਲਾਂਚ ਹੋਣ ਜਾ ਰਹੀ ਹੈ ਸਾਡੇ ਜਨਰੇਸ਼ਨ ਨੂੰ ਕਿਹੋ ਜੀ ਫਿਲਮ ਦਿਖਾਉਣ ਦੀ ਸਾਜਿਸ਼ ਕੀਤੀ ਜਾ ਰਹੀ ਹੈ ਜਿਹਦੇ ਵਿੱਚ ਪਾਕਿਸਤਾਨ ਦੀ ਵਧਾਈ ਕੀਤੀ ਗਈ ਹੈ ਦਿਖਾ ਕੇ ਦੋ ਰੇ ਹਿੰਦੁਸਤਾਨੀਆਂ ਨੂੰ ਉਹ ਮੁਲਕ ਜਿਨ੍ਹਾਂ ਨੇ ਅਟੈਕ ਕਰਾਇਆ ਪੰਜਾਬ ਪੰਜਾਬ ਦੇ ਅੰਦਰ ਪੰਜਾਬ ਤੋਂ ਆਲ ਇੰਡੀਆ ਦੇ ਵਿੱਚ ਪਲਵਾਮਾ ਅਟੈਕ 26 11 ਦਾ ਅਟੈਕ ਐਡੇ ਸਾਡੇ ਹਿੰਦੂਸਤਾਨੀ ਭਰਾ ਮਾਰੇ ਔਰ ਉਸ ਫਿਲਮ ਦੇ ਪਾਕਿਸਤਾਨ ਨੂੰ ਵਧਿਆਰਾ ਦਿਖਾ ਰਹੇ ਨੇ ਸਾਡੀ ਜਨਰੇਸ਼ਨ ਉੱਤੇ ਕੀ ਬੀਤੂਗੀ ਉਹ ਕੀ ਸਿੱਖਾਂਗੇ ਪਾਕਿਸਤਾਨ ਸਾਡਾ ਮਿੱਤਰ ਦੇਸ਼ ਹੈ ਜਿਨੇ ਪੂਰੇ ਅਜ ਤੱਕ ਹਿੰਦੁਸਤਾਨ ਨੂੰ ਤਬਾਹ ਕਰਨ ਦਾ ਕੋਈ ਕੰਮ ਕੋਈ ਨਹੀਂ ਕੀਤਾ ਨੇ ਅਸੇ ਫਿਲਮਾਂ ਦੀ ਕਿਉਂ ਲੱਗਣ ਦੀ ਹੈ ਪੰਜਾਬ ਦੇ ਅੰਦਰ ਵਾਏ ਅਸੀਂ ਆਪ ਦੀ ਜਨਰੇਸ਼ਨ ਨੂੰ ਸਹੀ ਰਾਹ ਪਾਣਾ ਹੈ ਨਾ ਕਿ ਇਹਦੀ ਪੱਟ ਪਾਣਾ ਪਿਆਰ ਦਿਖਾਣਾ ਆ ਪਰ ਤੁਸੀਂ ਉਸ ਫਿਲਮ ਦੇ ਵਿੱਚ ਜਿੰਦਾਬਾਦ ਦੇ ਨਾਰੇ ਲਵਾ ਕੇ ਸਾਡੇ ਥੀਏਟਰ ਚਲਾਓਗੇ ਇਹ ਸ਼ਰਤ ਸਾਨੂੰ ਕਦੇ ਨਾ ਅਪਰਦਾਸ਼ ਕੀਤਾ ਸੀ ਨਾ ਕਦੇ ਕਰੂਗਾ ਅਸੀਂ ਵਿਰੋਧ ਕਰਦੇ ਸੀ ਕਰਦੇ ਰਵਾਂਗੇ ਔਰ ਇਸ ਫਿਲਮ ਨੂੰ ਬੰਦ ਕਰਾਉਣ ਲਈ ਤੁਹਾਨੂੰ ਜੇ ਪਤਾ ਜਾਣਾ ਪਿਆ ਅਸੀਂ ਜਾਵਾਂਗੇ ਉਹ ਫਿਰ ਸਿਨੇਮਾ ਹਾਲ ਆਪ ਜਿੰਮੇਵਾਰ ਹੋਊਗਾ ਜੇ ਫਿਲਮ ਲਾਊਗਾ ਤੇ ਫਿਰ ਸਾਨੂੰ ਨਹੀਂ ਕਹਿਣਾ ਅਸੀਂ ਆਪ ਦੇ ਦੇਸ਼ ਵਿੱਚ ਪੱਕੇ ਖਾਸ ਜਿੰਦਾਬਾਦ ਨਾਰੇ ਨਹੀਂ ਲੱਗਣ ਦੇਣੇ ਬਿਲਕੁਲ ਜੀ ਅਸੀਂ ਕੰਪਲੇਂਟ ਵੀ ਅਪਮਾਨਯ ਅਧਿਕਾਰੀ ਨੇ ਉਹਨਾਂ ਨੂੰ ਦੇ ਦਿੱਤੀ ਗਈ ਆ ਉਹਨਾਂ ਨੂੰ ਅਸਵਾਸਨ ਦਿੱਤਾ ਵੀ ਫਿਲਮ ਰੁਕਵਾਵਾਂਗੇ ਜੇ ਬਾਈ ਡੋ ਵੀ ਨਹੀਂ ਰੁਕਦੀ ਇਹ ਆ ਸਮ ਲੋ ਇਹ ਦੇਖੋ ਕਲਾਕਾਰ ਤੇ ਬਕਾਊ ਕਲਾਕਾਰ ਨੇ ਇਹ ਲੋਕ ਇਹ ਧੁੱਖਾ ਚਾਟਣ ਦੇ ਪੈਸੇ ਵਿੱਚ ਇਹਨਾਂ ਨੇ ਦੀਨ ਮਾਨ ਦੇਸ਼ ਭక్తి ਮਜਬ ਤਾਂ ਕੋਈ ਮੱਡੀ ਬਗਲ ਹੈ ਨਹੀਂ ਤੁਹਾਨੂੰ ਤਾਂ ਕੋ ਵੱਡਾ ਇਹਨੂੰ ਤਾਂ ਹੈ ਨਹੀਂ ਪੈਸਾ ਨਹੀਂ ਵੱਡਾ ਇਹ ਲੋਕ ਐਡੇ ਗਰੇ ਹੋਏ ਨੇ ਵੀ ਆਪ ਦੇ ਘਰ ਦੀ ਬੋਲੀਆਂ ਵੀ ਲਾਦਣਗੇ ਪੈਸੇ ਦੇ ਦਿੱਕੇ ਠੀਕ ਹੈ ਜੀ ਅਸੀਂ ਸਰਕਾਰ ਨੂੰ ਕਹਿੰਦੇ ਵੀ ਇਹਨਾਂ ਚੰਦ ਬੰਦਿਆਂ ਪਿੱਛੇ ਪੰਜਾਬ ਦਾ ਮਾਹੌਲ ਨਾ ਖਰਾਬ ਕੀਤਾ ਜਾਵੇ ਦੇਸ਼ ਦਾ ਮਾਹੌਲ ਨਾ ਖਰਾਬ ਕੀਤਾ ਜਾਵੇ ਇਹ ਫਿਲਮ ਰੋਕੀ ਜਾਵੇ ਨਹੀਂ ਰੁਕਦੀ ਫਿਰ ਜੋ ਨੁਕਸਾਨ ਹੋਊਗਾ ਉਹ ਸੈਂਟਰ ਬੋਰਡ ਤੇ ਪਰਸਨਾਂ ਨਾਮ ਦੀ ਦੁਬਾਰਾ ਹੋਊਗਾ ਦੇਖੋ ਜੀ ਇਹ ਜੋ ਫਿਲਮ ਆ ਰਹੀ ਹੈ ਸ਼ਾਹਕੋਟ ਨਾਮ ਨੂੰ ਲੈ ਕੇ ਸ਼ਾਹਕੋਟ ਫਿਲਮ ਹੈ ਜਿਹੜਾ ਪਾਕਿਸਤਾਨ ਦੇ ਵਿੱਚ ਦਿਖਾਇਆ ਗਿਆ ਹਿੰਦੁਸਤਾਨ ਦੀ ਫਿਲਮ ਸ਼ੂਟਿੰਗ ਹੋਈ ਪਈ ਹੈ ਜਿਹਦੇ ਵਿੱਚ ਦਿਖਾ ਰਹੇ ਪਾਕਿਸਤਾਨ ਨੂੰ ਮਤਲਬ ਉੱਪਰ ਕਰਕੇ ਦਿਖਾ ਰਹੇ ਹੋ ਜਾ ਕੇ ਕਰਕੇ ਦਿਖਾ ਰਹੇ ਕਿ ਹਿੰਦੁਸਤਾਨ ਦੇ ਵਿੱਚ ਪਾਕਿਸਤਾਨ ਜਿੰਦਾਬਾਦ ਹੈ ਪਰ ਕਿਹਾ ਪਹਿਲਾ ਸਾਡਾ ਸਵਾਲ ਤਾਂ ਇਹ ਹੈ ਕਿ ਆ ਪਾਕਿਸਤਾਨ ਦੇ ਵਿੱਚ ਜਾ ਕੇ ਕੋਈ ਹਿੰਦੁਸਤਾਨੀ ਵਿਅਕਤੀ ਉਸ ਕੀ ਸਾਰੀ ਹਿੰਦੁਸਤਾਨ ਜਿੰਦਾਬਾਦ ਦਾ ਨਾਰਾ ਲਾ ਸਕਦਾ ਹੈ ਅਗਰ ਲਾਊਗਾ ਉਹਦਾ ਅੰਜਾਮ ਮੈਨੂੰ ਮੇਰੇ ਨਾਲੋਂ ਵੱਸ ਆਇਆ ਤੁਸੀਂ ਲੋਕ ਨਹੀਂ ਆਂਦੇ ਹੀ ਹੋ ਤੇ ਪੰਜਾਬ ਦੇ ਵਿੱਚ ਪਿਛਲੇ ਨਮ ਚੰਦ ਦੇ ਕੀ ਆ ਤਾਂ ਪ ਇਹ ਦੇ ਵੱਡੇ ਮੁੰਡੇ ਨੇ ਪੰਜਾਬ ਤੇ ਨਵੀਆਂ ਫਿਲਮਾਂ ਤੇ ਫਿਲਮਾਂ ਆ ਰਹੀਆਂ ਹਰ ਇੱਕ ਡਾਇਰੈਕਟਰ ਨੂੰ ਇਹ ਲੱਗਦਾ ਕਿ ਮੈਂ ਪੈਸਾ ਕਿਤੋਂ ਕਮਾਣਾ ਹੈ ਮੇਰੀ ਜੇਬ ਖਾਲੀ ਹੋ ਰਹੀ ਮੈਂ ਅਗਰ 7 ਕਰੋੜ ਲਾਣਾ ਹੈ ਤਾਂ ਮੈਂ 2-300 ਕਰੋੜ ਕਿੱਦਾਂ ਲਾਣਾ ਭਾਵੇਂ ਮੈਨੂੰ ਆਪਣਾ ਮਜਾ ਵੀ ਵੇਚਣਾ ਪੈ ਜਾਵੇ ਆਵੇਂ ਮੈਨੂੰ ਆਪਣਾ ਧਰਮ ਵੀ ਵੇਚਣਾ ਪੈ ਜਾਵੇ ਇੰਨਾ ਲੋਕਾਂ ਨੂੰ ਧਰਮ ਤੋਂ ਉੱਪਰ ਦੇਖਿਆ ਪੈਸਾ ਪੰਜਾਬ ਦੇ ਲੋਕਾਂ ਦੀਆਂ ਹਿੰਦੂਸਤਾਨ ਦੀ ਲੋਕਾਂ ਦੀ ਭਾਵਨਾ ਨਾਲ ਖਿਲਵਾੜ ਕੀਤਾ ਜਾ ਰਿਹਾ ਦਿਖਾਇਆ ਜਾਂਦਾ ਵੀ ਪਾਕਿਸਤਾਨ ਦੇ ਲੋਕ ਬੜੇ ਚੰਗੇ ਨੇ ਕਿ ਸਾਨੂੰ ਪਾਕਿਸਤਾਨ ਇੱਕ ਪੰਜਾਬ ਦੇ ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪਿਆਰੇ ਪ੍ਰੇਮ ਹੋ ਜਾਂਦਾ ਪਾਕਿਸਤਾਨੀ ਪੰਜਾਬ ਦੇ ਮੁੰਡੇ ਨੂੰ ਹਿੰਦੁਸਤਾਨ ਦੇ ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪ੍ਰੇਮ ਹੋ ਜਾਂਦਾ ਮੈਂ ਤਾਂ ਗੁਰੂੰਦਾਬਾ ਜੀ ਨੂੰ ਇਹ ਕਿਹਾ ਵੀ ਇਹ ਕਿਉਂ ਨਹੀਂ ਪੁੱਛਦੇ ਜਾਂ ਫਿਲਮ 'ਚ ਇਹ ਕਿਉਂ ਨਹੀਂ ਦਿਖਾਉਂਦੇ ਕਿ ਜਿਹੜੀ 1947 ਤੋਂ ਬਾਅਦ ਸਾਡੀ ਹਿੰਦੂ ਸਿੱਖਾਂ ਦੀ ਸੇਵਾਦੀ 15% ਦੀ ਅੱਜ 2% ਕਿਉਂ ਰਹਿ ਗਈ ਇਹ ਕਿਉਂ ਨਹੀਂ ਦਿਖਾਉਂਦੇ ਫਿਲਮ 'ਚ ਸਾਡੇ ਗੁਰਦੁਆਰੇ ਕਿੰਦਾ ਤੋੜ ਜਾਂਦੇ ਨੇ ਸਾਡੇ ਮੰਦਰ ਪਾਕਿਸਤਾਨ 'ਚ ਕਿੰਦਾ ਤੋੜ ਜਾਂਦੇ ਨੇ ਸਾਡੀ ਕੁੜੀਆਂ ਨੂੰ ਟੱਕ ਦੇ ਦੁਰਅਸੀ ਧਰਮ ਪਰਬਤਨ ਕਰਾ ਕੇ ਉਹਨਾਂ ਦਾ ਵਿਆਹ ਕਿੱਦਾਂ ਕਰਾਈ ਜਾਂਦੇ ਨੇ ਇਹ ਫਿਲਮ ਕਿਉਂ ਨਹੀਂ ਦਿਖਾਉਂਦੇ ਕਾਰਗਿਲ ਜਿੱਦ ਕਿਉਂ ਨਹੀਂ ਦਿਖਾਉਂਦੇ ਕਿਉਂ ਨਹੀਂ ਦਿਖਾਉਂਦੇ ਵੀ ਪਾਕਿਸਤਾਨ ਦੀ ਸ਼ਹਿਰ ਉੱਤੇ ਅੱਤਵਾਦੀਆਂ ਦੁਆਰਾ ਖੰਸਤ ਬੇਮਾਰਾ ਕੀਤਾ ਗਿਆ ਇਹ ਕਿਉਂ ਨਹੀਂ ਦਿਖਾਉਂਦੇ ਵੀ ਕਾਰਗਿਲ ਯੁੱਧ ਕੀਤਾ ਗਿਆ ਇਹ ਕਿਉਂ ਨਹੀਂ ਦਿਖਾਉਂਦੇ ਵੀ ਪੰਜਾਬ ਦੀ ਜਿਹੜਾ ਹਿੰਦੂ ਸਿੱਖਾਂ ਦਾ ਟਕਲੀਆਮ ਹੋਇਆ ਉਹ ਪਾਕਿਸਤਾਨ ਦੀ ਸ਼ਹਿਰ ਤੇ ਹੋਇਆ ਇਹ ਕਿਉਂ ਨਹੀਂ ਦਿਖਾਉਂਦੇ ਮੈਂ ਤਾਂ ਸਵਾਲ ਕਿਤੇ ਗੁਰੂ ਹੰਦਵਾਨ ਨੂੰ ਗੁਰੂ ਹੰਦਵਾਨ ਨੂੰ ਅਗਰ ਪ੍ਰੇਮ ਹੈ ਪਾਕਿਸਤਾਨ ਦੇ ਨਾਲ ਤਾਂ ਉਹਨੂੰ ਪਾਕਿਸਤਾਨ ਜਾ ਕੇ ਰਹਿਣਾ ਸ਼ੁਰੂ ਕਰ ਦਿੱਤਾ ਜੀ ਅਕੀਦਾਇਨ ਉਹ ਗੱਲ ਨਹੀਂ ਰਹੇਗਾ ਉਹਨਾਂ ਦੀ ਬਿਲਕੁਲ ਅਗਰ ਫਿਲਮ ਲੱਗੀ ਤਾਂ ਪੰਜਾਬ ਭਰ ਦੇ ਥੀਏਟਰਾਂ 'ਚ ਵੜ ਕੇ ਦੀ ਵਿਰੋਧ ਕਰਾਂਗੇ ਬਿਲਕੁਲ ਥਾਪ ਕਰ ਰਹੇ ਆਂ ਵਿਰੋਧ ਕਰਾਂਗੇ ਵੀ ਤੁਸੀਂ ਕਿਉਂ ਨਹੀਂ ਦਿਖਾਉਂਦੇ ਤੁਸੀਂ ਉੱਥੇ ਫਿਲਮਾਂ ਦੇ ਵਿੱਚ ਹਿੰਦੁਸਤਾਨ ਮਰਦਾਬਾਦ ਦੇ ਨਾਰੇ ਲਾਈ ਜਾਂਦੇ ਨੇ ਕੋਣੀ ਬੰਦ ਫਿਲਮ ਦੇ ਕਿਸੇ ਸੀਨ ਨੂੰ ਲੈ ਕੇ ਵਿਰੋਧ ਆ ਕਿ ਸਾਰੀ ਫਿਲਮ ਨੂੰ ਲੈ ਕੇ ਵਿਰੋਧ ਕਿਉਂ ਜੇ ਫਿਲਮ ਦੇ ਵਿੱਚ ਤੁਸੀਂ ਹਿੰਦੁਸਤਾਨ ਮਰਦਾਬਾਦ ਪਾਕਿਸਤਾਨ ਜ਼ਿੰਦਾਬਾਦ ਕਿਉਂ ਬਾਅਦ ਤੁਸੀਂ ਉਹਨਾਂ ਕਾਬਲੇ ਫਿਲਮ ਚਲਾਨੀ ਹਿੰਦੁਸਤਾਨ ਦੇ ਵਿੱਚ ਹਿੰਦੁਸਤਾਨ ਮੁੰਡਾ ਵਾ ਤੇ ਨਰਿੰਦਖਾਨੇ ਕਾਜ਼ਲੀ ਕਿੱਥੇ ਜਾਂਦੇ ਆ ਸੈਂਸਟਰ ਕੋਲ ਦੁਆਰਾ ਪਾਸ ਕਰਾਈਏ ਤੇ ਫਿਰ ਬਿਲਕੁਲ ਉਹ ਬਾਤ ਵੀ ਗੱਲ ਹੈ ਨਾ ਪਹਿਲੀ ਗੱਲ ਸਿੱਧੀ ਗੱਲ ਆ ਕਰ ਮੇਰਾ ਕਿਹੜਾ ਫੇਰ ਕਿੰਨਾ ਪਿਆ ਇਨਸਾਫ ਕਿੰਨਾ ਪਿਆ ਹਾਲਾਤ ਦਿਖਾਉਣਾ ਕਹਾਣੀਆਂ ਨਾ ਦਿਖਾਓ ਸਾਨੂੰ ਹਿੰਦੂ ਦੇ ਮੁੰਡੇ ਪਾ ਪੰਜਾਬ ਦੇ ਮੁੰਡੇ ਨੂੰ ਹਿੰਦੁਸਤਾਨ ਦੇ ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪ੍ਰੇਮ ਹੋ ਗਿਆ ਮੈਂ ਤਾਂ ਕਿਨੇ ਦਿਖਾਉ ਕਿ ਜਿਹੜੀਆਂ ਸਾਡੀਆਂ ਕੁੜੀਆਂ ਮੁਸਲਮਾਨ ਬਣ ਗਈਆਂ ਉਹਨਾਂ ਦੇ ਕੀ ਹਾਲਾਤ ਨੇ ਪਾਕਿਸਤਾਨ 'ਚ ਉਹ ਦਿਖਾਓ ਜਿਨ੍ਹਾਂ ਦੇ ਜ਼ਬਰਦਸਤੀ ਤਰੰਬਰਦਸਤਨ ਕਰਾਇਆ ਇੱਕ ਕੋਈ ਗਰੂ ਰੰਦਾਵਾਜੀ ਦਿਖਾਉਂਦੇ ਸਿਰਫ ਇਹ ਦਿਖਾਣਾ ਵੀ ਹਿੰਦੁਸਤਾਨ ਦੇ ਮੁੰਡੇ ਨੂੰ ਕੁੜੀ ਨਾਲ ਪਿਆਰ ਹੋ ਗਿਆ ਪਾਕਿਸਤਾਨ ਦੇ ਲੋਕ ਬੜੇ ਚੰਗੇ ਨੇ ভাই ਯੂਟਿਊਬ ਸੁਣਾ ਅੱਜ ਕੱਲ੍ਹ ਲੋਕ ਸੋਸ਼ਲ ਮੀਡੀਆ ਦੇ ਵੀ ਜਾਂਦੇ ਨੇ ਕਰਦੇ ਵੀ ਛੰਡ ਵੀ ਚੱਲਦਾ ਪਿਆ ਕਿ ਜੇ ਫਿਲਮ ਨੂੰ ਹਿੱਟ ਕਰਨਾ ਹੋਵੇ ਤਾਂ ਉਹਦਾ ਵਿਰੋਧ ਕਰਦਾ ਜਾਂਦਾ ਬਿਲਕੁਲ ਚੱਲਦਾ ਜੀ ਬੜਾ ਕੁਝ ਹੁੰਦਾ ਜੀ ਉਹਨਾਂ ਦਾ ਬੜਾ ਕੁਝ ਹੁੰਦਾ ਕਹਿੰਦਾ ਫਿਰ ਕਿੰਨਾ ਜਿਹਨੇ ਚੰਗਨਾਰ ਨੂੰ ਉਹਦੀ ਫਿਲਮ ਆਈ ਐਮਰਜੈਂਸੀ ਉਹਦਾ ਵਿਰੋਧ ਕਿਸੇ ਹੋਰ ਨੇ ਕਰੀ ਕਿਤੇ ਅੱਜ ਹੀ ਕਿਸੇ ਨੇ ਕਰਤਾ ਤਾਂ ਕਿ ਫਿਲਮ ਮੇਟਰ ਨੂੰ ਸੋਖੀ ਪਾਕਿਸਤਾਨ 14 ਅਗਸਤ 1947 ਜਦੋਂ ਆਜ਼ਾਦ ਹੋਇਆ ਉਦੋਂ ਜਿਹੜੀ ਹਿੰਦੂ ਤੇ ਸਿੱਖਾਂ ਦੀ ਆਬਾਦੀ ਸੀ ਨਾ 15% ਆਬਾਦੀ ਹੁੰਦੀ ਸੀ ਅੱਜ ਉਥੇ 1 ਤੋਂ 1.5% ਆਬਾਦੀ ਹੈ ਕਿੱਥੇ ਗਿਆ ਮੇਰਾ ਹਿੰਦੂ ਭਰਾ ਅਗਰ ਐਡਾ ਹੀ ਭਾਈਚਾਰਾ ਹੈ ਤਾਂ ਕਿੱਥੇ ਗਏ ਤੁਸੀਂ ਕਿਆ ਨਹੀਂ ਡਾਇਰੈਕਟਰ ਨੂੰ ਇਹ ਨਹੀਂ ਦਿਖਾਉਣਾ ਚਾਹੀਦਾ ਕਿ ਜਿਹੜੇ ਸਾਡੀਆਂ ਕੁੜੀਆਂ ਦਾ ਧਰਮ ਪਰਿਵਰਤਨ ਜਾਣ ਜਾਣ ਕੇ ਕਰਾਏ ਜਾ ਰਹੇ ਆ ਅਗਰ ਆਪ ਉਹ ਦਿਖਾ ਕੇ ਸਾਡੇ ਹਿੰਦੂ ਕੁੜੀਆਂ ਇਥੇ ਦੀ ਜਾਗਰੂਕ ਕਰ ਜਾਣ ਉਹ ਹੀ ਡਾਇਰੈਕਟਰ ਅਗਰ ਕਰ ਲੈਂਦਾ ਪ੍ਰੋਡਿਊਸਰ ਕਰ ਲੈਂਦਾ ਤਾਂ ਕਿਹ ਆ ਜਿੱਥੇ ਹੁਣ 200 ਕਰੋੜ ਦੀ ਗੱਲ ਕਰਦੇ ਨੇ 300 4 ਉਹ ਬੈਠੇ ਆ ਨਾ ਅਸੀਂ ਫਿਰ ਇਹ ਗੱਲ ਨੂੰ ਲਾ ਲਓ ਇਸ ਤਾਂ ਵਿਹਲੇ ਆ ਇਹ ਤਾਂ ਬਹਿ ਜਾਂਗੇ ਉਧਰ ਜਾ ਕੇ ਥੀਏਟਰਾਂ ਦੇ ਬਾਹਰ ਫਿਰ ਲਾ ਕੇ ਦਿਖਾਈਓ ਫਿਲਮ